ਰੋਜ਼ਾਨਾ ਤੁਹਾਡੀ ਸਿਹਤ ਦੇ ਸੰਬੰਧੀ ਆਪਾਂ ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਉਂਦੇ ਆ। ਅੱਜ ਜਿਹੜੀ ਚੀਜ਼ ਤੁਹਾਡੀ ਖਾਤਰ ਲੈ ਕੇ ਆਏ, ਉਹਦੇ ਬਾਰੇ ਤੁਹਾਨੂੰ ਦੱਸਦੇ ਵੀ ਆ ਜੀ ਤੇ ਉਹ ਫਾਇਦੇਮੰਦ ਵੀ ਬਹੁਤ ਹੈਗੀ। ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਸੁਣੋ ਫਿਰ ਇਹਦੇ ਫਾਇਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜਾ ਤੁਹਾਡੇ ਵਾਸਤੇ ਇੱਕ ਸਪੈਸ਼ਲ ਆਈਟਮ ਲੈ ਕੇ ਆਏ ਜੀ, ਜੋ ਕਿ ਵਧੀਆ ਚੂਰਨ ਤਿਆਰ ਕੀਤਾ ਹੋਇਆ ਆਪਾਂ, ਜਿਹੜਾ ਕਿ ਪੇਟ ਦੇ ਹਰੇਕ ਰੋਗ ਨੂੰ ਠੀਕ ਕਰੂਗਾ ਇਹ। ਅਗਰ ਤੁਸੀਂ ਪਾਰਟੀ 'ਚ ਜਾ ਕੇ ਕਿਤੇ ਕੋਈ ਜ਼ਿਆਦਾ ਖਾ ਪੀ ਲਿਆ ਜਾਂ ਕੋਈ ਤਲਿਆ ਫਲਿਆ ਖਾ ਲਿਆ, ਤਾਂ ਤੁਸੀਂ ਆ ਕੇ ਅਗਰ ਇੱਕ ਚਮਚੇ ਚੂਰਨ ਦਾ ਲੈਂਦੇ ਹੋ ਤਾਂ ਇਹਨੇ ਤੁਰੰਤ ਤੁਹਾਨੂੰ ਰਾਹਤ ਦਿਵਾਉਣੀ ਹੈਗੀ ਹੈ। ਪੇਟ ਦੀ ਹਰ ਬਿਮਾਰੀ ਨੂੰ ਠੀਕ ਕਰਦਾ ਜੀ, ਤੇਜ਼ਾਬ ਨੂੰ ਠੀਕ ਕਰਦਾ, ਗੈਸ ਨੂੰ ਠੀਕ ਕਰਦਾ, ਅਗਰ ਗੈਸ ਸਿਰ ਨੂੰ ਚੜ੍ਹਦੀ ਆ ਉਹਨੂੰ ਠੀਕ ਕਰਦਾ ਜੀ। ਇਹ ਬਿਲਕੁਲ ਮਤਲਬ ਤੁਹਾਡੇ ਸਰੀਰ ਨੂੰ ਸਵਸਥ ਬਣਾਉਂਦਾ ਤੇ ਬਹੁਤ ਵਧੀਆ ਰਿਜ਼ਲਟ ਹੈ। ਮੈਂ ਤੁਹਾਨੂੰ ਇਹ ਸਾਰਾ ਬਣਾਉਣਾ ਦਿਖਾਉਣੀ ਹੈ ਵੀ ਆਪਾਂ ਇਹ ਕਿਵੇਂ ਬਣਾਇਆ, ਕਿਵੇਂ ਇਹ ਤਿਆਰ ਕੀਤਾ। ਆਪਣੀ ਵੀਡੀਓ ਦੇ ਨਾਲ ਬਣੇ ਰਹੋ ਜੀ ਤੇ ਤੁਹਾਨੂੰ ਸਾਰਾ ਕੁਝ ਮੈਂ ਦੱਸਣ ਲੱਗੀ ਹਾਂ ਤੇ ਉਸੇ ਤਰ੍ਹਾਂ ਤੁਸੀਂ ਇਹਨੂੰ
ਆਪਾਂ ਇਹਦੇ ਵਾਸਤੇ ਲੈ ਲੈਣਾ ਹੈ ਜੀ ਸੌਂਫ ਦਾ ਚਮਚਾ, ਠੀਕ ਹੈ ਜੀ। 2 ਕੁ ਚਮਚੇ ਤੁਸੀਂ ਸੌਂਫ ਦੇ ਪਾ ਲਓ ਜੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇੱਕ ਚਮਚ ਤੁਸੀਂ ਧਨੀਏ ਦਾ ਪਾ ਲਓ ਜੀ ਤੇ ਉਹਦੇ ਵਾਸਤੇ ਇੱਕ ਚਮਚ ਤੁਸੀਂ ਜੀਰੇ ਦਾ ਪਾ ਲਓ ਜੀ। ਇੱਕ ਚਮਚ ਤੁਸੀਂ ਜੀਰੇ ਦਾ ਪਾ ਲਓ ਤੇ ਇਹਦੇ ਵਿੱਚ ਤੁਸੀਂ ਇੰਨੇ ਸਮਾਨ ਦੇ ਵਿੱਚ 6 ਇਲਾਇਚੀਆਂ ਪਾ ਲਓ, ਜਿਹੜੀਆਂ ਕਿ ਆਪਣੀ ਇਮਿਊਨਿਟੀ ਪਾਵਰ ਵਧਾਉਂਦੀਆਂ ਨੇ ਜੀ ਤੇ ਸਰੀਰ ਨੂੰ ਤੰਦਰੁਸਤ ਰੱਖਦੀਆਂ ਨੇ। ਇਹਦੇ ਵਾਸਤੇ ਇੱਕ ਸੁੰਢ ਪਾਊਡਰ ਲੈ ਲਓ ਜੀ ਤੁਸੀਂ। ਆਹ ਲਓ, ਜਿਹੜਾ ਬੈਵਾਦੀ ਆਪਣੇ ਮਤਲਬ ਕਿ ਉਹਨੂੰ ਠੀਕ ਕਰਦਾ ਹੈਗਾ, ਇੱਕ ਚਮਚ ਤੁਸੀਂ ਇਹਦਾ ਲੈ ਲਓ ਤੇ ਮਿਕਸੀ ਦੇ ਆ ਡੱਬੇ ਜਿਹੇ ਦੇ ਵਿੱਚ ਇਹਨੂੰ ਰਗੜ ਦਿਓ ਜੀ ਚੰਗੀ ਤਰ੍ਹਾਂ ਤੁਸੀਂ। ਇਸ ਦੇ ਨਾਲ ਤੁਹਾਨੂੰ ਬਹੁਤ ਫਾਇਦੇ ਹੋਣੇ ਆ ਜੀ, ਤੁਸੀਂ ਇਹ ਟਰਾਈ ਕਰਕੇ ਦੇਖਿਓ। ਕਦੇ ਵੀ ਤੁਹਾਨੂੰ ਬਦਹਜ਼ਮੀ ਹੋ ਜੇ, ਤੁਸੀਂ ਇਹ ਪੀ ਲਓ। ਬੱਚੇ ਨੂੰ ਥੋੜ੍ਹਾ ਜਿਹਾ ਘੱਟ ਦੇ ਦਿਓ, ਤੁਸੀਂ ਇਹ ਇੱਕ ਚਮਚ ਪੀ ਸਕਦੇ ਹੋ ਜੀ। ਬਹੁਤ ਵਧੀਆ ਚੀਜ਼ ਹੈ। ਅਗਰ ਤੁਸੀਂ ਇਹ ਬਣਾ ਕੇ ਘਰੇ ਰੱਖ ਲੈਂਦੇ ਹੋ ਨਾ, ਇੱਕ ਤਰ੍ਹਾਂ ਦਾ ਰਾਮਬਾਣ ਹੈ ਜੀ ਇਹ। ਤੇ ਆਪਾਂ ਨੇ ਕੀ ਕਰਨਾ ਜੀ, ਇੱਕ ਗਲਾਸ ਆਪਾਂ ਲੈ ਲਿਆ ਜੀ ਪਾਣੀ ਦਾ। ਆਹ ਲਓ ਜੀ, ਚੱਕੋ ਤੁਸੀਂ ਆਪਣੀ ਕੇਟਲੀ ਦੇ ਵਿੱਚ ਇੱਕ ਗਲਾਸ ਪਾਣੀ ਦਾ ਲਓ ਜੀ ਤੇ ਤੁਸੀਂ ਇਹਨੂੰ ਅੱਗ ਤੇ ਧਰ ਦਿਓ। ਪਾਣੀ ਗਰਮ ਹੋਣ ਤੇ ਜਦੋਂ ਪੂਰਾ ਪਾਣੀ ਗਰਮ ਹੋ ਗਿਆ ਤੇ ਇੱਕ ਚਮਚ ਭਰ ਕੇ ਤੁਸੀਂ ਇਹਦਾ ਪਾ ਦਿਓ ਜੀ ਆ ਮਸਾਲੇ ਦਾ, ਜਿਹੜਾ ਆਪਾਂ ਆਹ ਚੂਰਨ ਤਿਆਰ ਕੀਤਾ ਹੋਇਆ। ਆਪਾਂ ਰੋਜ਼ਾਨਾ ਸਿਹਤ ਸੰਬੰਧੀ ਜਾਣਕਾਰੀ ਤੁਹਾਨੂੰ ਦਿੰਦੇ ਰਹਿੰਦੇ ਹਾਂ ਜੀ। ਆਪਣੀ ਵੀਡੀਓ ਨਾਲ ਬਣੇ ਰਿਹਾ ਕਰੋ ਤੇ ਪਲੀਜ਼ ਵਧੀਆ ਵਧੀਆ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ ਤੇ ਆਪਦੇ ਪਿੰਡ ਦਾ ਤੇ ਸ਼ਹਿਰ ਦਾ ਨਾਂ ਜ਼ਰੂਰ ਦੱਸਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਇੱਥੋਂ ਦੇ aayurvedic ਨਾਲ ਜੁੜ ਗਏ ਤੇ ਆਪਣੀਆਂ ਵੀਡੀਓ ਤੇ ਉਹਨਾਂ ਨੂੰ ਅਮਲ ਹੋ ਗਿਆ ਤੇ ਆਪਦੀ ਸਿਹਤ ਨੂੰ ਸੁਧਾਰਨ ਲੱਗ ਗਏ ਜੀ ਉਹ। ਤੇ ਮੈਨੂੰ ਇਸ ਚੀਜ਼ ਦਾ ਬਹੁਤ ਚਾਅ ਹੈ ਜੀ ਵੀ ਤੁਸੀਂ ਬਿਮਾਰੀਆਂ ਤੋਂ ਰਹਿਤ ਹੋ ਜਾਓਗੇ, ਤੁਹਾਨੂੰ ਜ਼ਿਆਦਾ ਦਵਾਈਆਂ ਲੈਣ ਦੀ ਲੋੜ ਨਹੀਂ ਪੈਣੀ ਹੈਗੀ। ਆਹ ਲਓ ਜੀ, ਇਹ ਚੰਗੀ ਤਰ੍ਹਾਂ ਉਬਲੀ ਜਾਂਦਾ ਜੀ, ਚੰਗੀ ਤਰ੍ਹਾਂ ਰਿੰਨ ਲੈਣਾ। ਉਹਦੀ ਖਾਤਰ ਆਪਾਂ ਨੇ ਇੱਕ ਕੱਪ ਲੈ ਲੈਣਾ ਜੀ। ਕੱਪ ਦੇ ਵਿੱਚ ਤੁਸੀਂ ਇਹਨੂੰ ਉਬਾਲਿਆ ਹੋਇਆ ਪਾਣੀ ਇਹਨੂੰ ਪੁਣ ਲਓ ਜੀ। ਪੁਣ ਕੇ ਤੁਸੀਂ ਇਹ ਗਰਮ ਗਰਮ ਹੀ ਪੀਣਾ, ਨਾ ਕਿ ਠੰਡਾ। ਕੋਸਾ ਕੋਸਾ ਤੁਸੀਂ ਪੀ ਲੈਣਾ ਜੀ, ਠੰਡਾ ਨਹੀਂ ਕਰਨਾ। ਤੁਹਾਡੇ ਤਾਂ ਗੈਸ ਤੇਜ਼ਾਬ ਰਹਿਣਾ ਕੀ ਹੈ, ਤੁਹਾਡੀ ਤਾਂ ਬਦਹਜ਼ਮੀ ਰਹਿਣੀ ਕੀ ਹੈ, ਤੁਹਾਡੇ ਗੁਆਂਢੀਆਂ ਦੀ ਵੀ ਨਹੀਂ ਰਹਿਣੀ ਹੈਗੀ ਜੀ ਇਹਦੇ ਨਾਲ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ, ਘਰੇ ਇਹੋ ਜਿਹੀਆਂ ਚੀਜ਼ਾਂ ਭਾਈ ਬਣਾ ਕੇ ਰੱਖਿਆ ਕਰੋ ਤਾਂ ਕਿ ਤੁਹਾਨੂੰ ਇਹ ਫਾਇਦਾ ਕਰਨ। ਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮਿੱਠੇ ਮਿੱਠੇ ਕਰ ਦਿਓ ਕਮੈਂਟ। ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਤੇ ਤੁਹਾਡਾ ਪਰਮਾਤਮਾ ਤੰਦਰੁਸਤੀ ਦੇਵੇ ਤੁਹਾਨੂੰ ਤੇ ਹੱਸਦੇ ਵਸਦੇ ਰਹੋ। ਓਕੇ ਜੀ, ਸਤਿ ਸ਼੍ਰੀ ਅਕਾਲ।